ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਦਾ। ਪਿੰਡ ਦੀ ਗੱਲ ਕਰੀਏ ਤਾਂ ਪੂਰਾ ਕਰੀਮ ਪੂਰਾ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਇਸ ਵੇਲੇ ਕੁਲਦੀਪ ਦੇ ਘਰੇ ਆ। ਨੇੜੇ ਦੀ ਗੱਲ ਕਰੀਏ ਤਾਂ ਸੱਜਣੋ ਖੇਮਕਰਨ ਰਹਿ ਜਾਂਦਾ ਤੇ ਬੜੇ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਲੱਗਿਆ ਵਿਖਾਉਣ। ਵੀਰ ਕੋਲੇ ਤਾਜੀ ਸੂਈ, ਬੜਾ ਚੰਗਾ ਦੁੱਧ ਦੱਸਦਾ ਭਰਾ, ਚੋਣ ਚਾਣ ਇੱਕ ਨੰਬਰ, ਪਿਓਰ ਮੋਹਰਾ ਦੀ ਝੋਟੀ ਤੇ ਕੱਟੀ ਦਿੱਤੀ ਕਰਮ ਵਾਲੀ ਨੇ ਨੀਲੀ ਰਾਵੀ ਦੀ, ਹਜੇ ਤਾਜੀ ਸੂਈ ਆ ਸੱਜਣੋ। ਵੇਖਿਓ ਨਾੜੂਆ ਲੈ ਗਿਆ, ਕਹਿੰਦਾ ਵੀਰ ਨਾਲ ਹੀ ਸੀਗਾ ਦਿਨੇ। ਵੇਖੋ ਤਾਜੀ ਸੂਈ ਥੱਲੇ ਹੀ ਬਹੁਤ ਚੰਗਾ ਦੁੱਧ ਆ ਤੇ ਪਹਿਲਣ ਕੱਟੀ ਨੇ ਵੀ ਬਹੁਤ ਚੰਗਾ ਦੁੱਧ ਪਾਇਆ। ਕੱਟੀ ਵੇਖੋ ਕਿੱਡੀ ਟੌਪ ਦੀ ਲਾ ਗਈ ਆ, ਆਪ ਮੋਹਰਾ ਦੀ ਤੇ ਝੋਟੀ ਜਿਹੜੀ ਕਰਮਾਂ ਵਾਲੀ ਨੇ ਕੱਟੀ ਲਾਤੀ ਉਹ ਨੀਲੀ ਰਾਵੀ ਦੀ। ਆਜੋ ਡਿਟੇਲ ਲੈਨੇ ਆ ਕਿੰਨਾ ਦੁੱਧ ਚੋਂਦਾ ਭਰਾ ਇਹਦੇ ਕੋਲੋਂ ਤੇ ਕਿਹੜਾ ਸੂਆ ਝੋਟੀ ਸੂਈ ਆ। ਵੇਲ ਕੱਦ ਲਈਓ ਬੇਫਿਕਰ ਹੋ ਜਿਓ, ਪੂਰੀ ਵੱਡੀ ਝੋਟੀ ਆ। ਕੁਲਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਐਡਰੈਸ ਆਪਣਾ ਦੱਸ ਦਈਏ, ਮੈਂ ਥੋੜਾ ਜਿਹਾ ਕਈ ਵਾਰੀ ਇਧਰੋਂ।
ਐਡਰੈਸ ਵੀਰ ਜੀ, ਨਾਮ ਮੇਰਾ ਕੁਲਦੀਪ ਸਿੰਘ, ਪਿੰਡ ਭੂਰਾ ਕਰੀਮਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਜ਼ਦੀਕ ਖੇਮਕਰਨ, ਆਸਲ ਭੂਰੇ।
ਆਸਲ ਭੂਰੇ ਤੇ ਖੇਮਕਰਨ ਇੱਥੋਂ ਨੇੜੇ ਆ ਗਏ।
ਨੇੜੇ ਹੈ ਜੀ।
ਤੇ ਆਪਣਾ ਨੰਬਰ
ਨੱਬੇ ਛੇ ਤਰੇਹਠ ਅੜਤਾਲੀ ਹਜ਼ਾਰ, ਨੱਬੇ ਛੇ ਤਰੇਹਠ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਨੰਬਰ ਘੈਂਟ ਹਨਾ, ਖੁਸ਼ ਹੋ ਗਿਆ ਹਨਾ।
ਹਾਂਜੀ।
ਤੇ ਝੋਟੀ ਆਪਣੀ ਸੂਆ ਕਿਹੜਾ?
ਇਹ ਵੀਰ ਜੀ ਦੂਸਰਾ ਸੂਆ ਝੋਟੀ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਪਹਿਲਾਂ ਨੇ ਕਿੰਨਾ ਦੁੱਧ ਦੱਸਿਆ ਇਹਦੇ ਮਾਲਕਾਂ ਨੇ?
ਪਹਿਲਾਂ ਨੇ ਵੀਰ ਜੀ ਤੇਰਾਂ ਕਿਲੋ ਦੁੱਧ ਦੱਸਿਆ ਇਹਨਾਂ ਦੇ ਮਾਲਕਾਂ ਨੇ।
ਤੇਰਾਂ ਕਿਲੋ ਦੁੱਧ ਇਹਦੇ ਮਾਲਕਾਂ ਨੇ ਪਹਿਲਣ ਕੱਟੀ ਥੱਲੋਂ ਚੋਇਆ।
ਹਾਂਜੀ।
ਹੁਣ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਅੱਜ ਵੀਰ ਜੀ ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ ਸੂਈ ਨੂੰ ਹੋ ਗਿਆ।
ਹਾਂਜੀ।
ਤੇ ਕਿੰਨਾ ਦੁੱਧ ਆ?
ਇਸ ਟਾਈਮ ਵੀਰ ਜੀ ਮੈਂ ਸੋਲਾਂ ਲੀਟਰ ਦੁੱਧ ਚੋਂਦੇ ਆ ਜੀ, ਜਿਹੜਾ ਬਿਲਕੁਲ ਸਹੀ ਦੁੱਧ ਚੋਂਦੇ ਆ, ਬੱਚੇ ਵਾਲਾ ਪਾ ਕੇ।
ਸੋਲਾਂ ਲੀਟਰ, ਅੱਠ ਲੀਟਰ ਡੰਗ ਦਾ ਦੁੱਧ ਆ, ਕੋਈ ਵੀ ਆ ਜੇ ਸੱਜਣਾ।
ਹਾਂਜੀ, ਕੋਈ ਵੀ ਵੀਰ ਭੈਣ ਭਰਾ ਜੇ ਬੱਚੇ ਵਾਲਾ ਪਾ ਕੇ।
ਹਾਂ ਠੀਕ ਆ, ਬੱਚੇ ਸਮੇਤ ਅੱਠ ਲੀਟਰ ਡੰਗ ਦਾ ਦੁੱਧ ਆ, ਸੋਲਾਂ ਲੀਟਰ ਦੁੱਧ ਚੋਣੇ ਆਪਾਂ।
ਹਾਂਜੀ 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 ਹਾਂਜੀ।
ਚੋਣ ਚਾਣ
ਬਹੁਤ ਵਧੀਆ ਵੀਰ ਜੀ, ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਰਾ ਐ ਕੋਈ ਭਾਵੇਂ ਬੱਚਾ ਚੋਲੇ ਜੀ।
ਪੋਲੀ, ਰੂੰ ਵਰਗੀ ਪੋਲੀ। ਠੀਕ ਆ, ਪਿਓਰ ਮੋਹਰਾ ਦੀ ਝੋਟੀ ਆ, ਕੱਦ ਵੇਲ ਬਹੁਤ ਆ।
ਹਾਂਜੀ। ਪਿਓਰ ਮੁਰ੍ਹਾ ਜੀ, ਬਹੁਤ ਵੀਰ ਜੀ।
ਤੋਰ ਕਰਾ ਦਈਏ ਚੈੱਕ?
ਹਾਂਜੀ ਵੀਰ ਜੀ, ਕਰਾ।
ਸੱਜਣੋ ਤੋਰ ਚੈੱਕ ਕਰ ਲਓ, ਧੌਣ ਵੇਖੋ ਕਿੱਡੀ ਲੰਮੀ ਆ, ਆਪ ਵੀ ਬੜੀ ਵੇਲ ਵਾਲੀ ਝੋਟੀ ਆ।
ਲੇਵਾ ਤੁਰਦੀ ਦਾ ਚੈੱਕ ਕਰ ਲਓ। ਅੱਧਾ ਟਾਈਮ ਵੀ ਨਹੀਂ ਚਵਾਈ ਨੂੰ ਹੋਇਆ, ਕਹਿੰਦਾ ਵੀਰ ਵੀ ਸਾਢੇ ਛੇ ਚਵਾਈ ਕੀਤੀ ਆ। ਤੇ ਮੰਨ ਲਓ ਵੀ ਦੋ ਵਜੇ ਦਾ ਟਾਈਮ ਪੂਰਾ ਜਦੋਂ ਵੀਡੀਓ ਬਣਾ ਰਹੇ ਆ, ਤੇ ਮੰਨ ਲਓ ਵੀ ਅੱਧਾ ਟਾਈਮ ਹੋਇਆ, ਬਾਕੀ ਸੂਈ ਮੈਂ ਆ। ਵੀਰ ਕਹਿੰਦਾ ਭਾਵੇਂ ਚਾਰ ਡੰਗ ਚੋ ਕੇ ਲੈ ਜੇ ਕੋਈ। ਕਿਉਂ ਕੁਲਦੀਪ ਵੀਰੇ?
ਹਾਂਜੀ ਹਾਂਜੀ ਵੀਰ ਜੀ, ਸੰਧੂ ਸਾਹਿਬ ਭਾਵੇਂ ਚਾਰ ਡੰਗ ਚੋਵੇ ਜੀ,
ਹਾਂ, ਆਪਦੀ ਤਸੱਲੀ ਕਰੇ ਜਿਹਨੇ ਪੈਸੇ ਖਰਚਣੇ ਆ।
ਤਸੱਲੀ ਕਰੇ ਵੀਰ। ਹਾਂਜੀ ਹਾਂਜੀ।
ਤੇ ਵੱਡੇ ਕੱਦ ਕਾਠ ਦੀ ਮਗਰ ਕੱਟੀ ਆ ਗਈ ਨੀਲੀ ਰਾਵੀ ਦੀ ਸੱਜਣੋ, ਚੈੱਕ ਕਰ ਲਓ। ਪਤਲੀ ਬਰੀਕ ਚਮੜੀ ਦੀ ਝੋਟੀ ਆ, ਜਮਾਂ ਨਾੜਾਂ ਦੀਦੀਆਂ ਸਰੀਰ ਤੇ। ਲਿਆ ਕੁਲਦੀਪ ਵੀਰੇ, ਵੇਖੋ ਕਿਆ ਬਾਤਾਂ ਤੇ ਕਿਆ ਬਾਤਾਂ ਹੀ ਆ। ਤੇ ਕੁਲਦੀਪ ਵੀਰੇ ਫਿਰ ਇਹਦਾ ਰੇਟ ਆਪਾਂ ਬੰਨ ਲਾ ਕੀ ਕਰਾਂਗੇ ਸ਼ਾਹ?
ਰੇਟ ਵੀਰ ਜੀ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਜੋ ਮੁੱਲ।
ਮੁੱਲ ਕਰਦੇ ਆ ਆਪਾਂ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ। ਹਾਂਜੀ।
ਤੇ ਕਿੰਨੇ ਦੀ ਦੇ ਦਿਆਂਗੇ? ਜਮਾਂ ਹਾਂ ਨਾ ਜੀ ਕਰਦੇ ਮੇਰਾ ਭਰਾ, ਕਾਟਾ ਬਾਟਾ ਜਾਈ।
ਇਹ ਵੀਰ ਜੀ ਇੱਕੋ ਗੱਲ ਕਰਾਂਗੇ, ਹਾਂ ਨਾ, ਇੱਕ ਲੱਖ ਚਾਲੀ ਹਜ਼ਾਰ ਰੁਪਈਏ ਦੀ ਝੋਟੀ ਦਵਾਂਗੇ ਤੇ ਸੋਲਾਂ ਕਿਲੋ ਦੁੱਧ ਚਵਾ ਕੇ ਮੈਂ ਝੋਟੀ ਦਾ ਦਊਂਗਾ।
ਇੱਕ ਓਕੇ ਰਿਪੋਰਟ ਕੋਲੇ ਖੜੀ ਹੈ ਬਾਈ ਦੇ ਕੱਦ ਤੋਂ ਅੰਦਾਜ਼ਾ ਲਾਇਓ, ਵੇਖ ਕਿੱਥੇ ਆਉਂਦੀ, ਤੇਰੀ ਛਾਤੀ ਟੱਪਦੀ ਆ ਨਾ, ਮੋਢੇ ਦੇ ਨੇੜੇ ਹੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੱਦ ਹੋਊ ਤੇਰਾ?
ਕੱਦ ਵੀਰ ਜੀ ਮੇਰਾ ਛੇ ਤੋਂ ਪੰਜ
ਪੰਜ ਗਿਆਰਾਂ ਹੋਊ ਹਨਾ।
ਆ ਇੱਥੇ ਹੈਗਾ ਜੀ। ਹਾਂਜੀ
ਤੇ ਮੰਨ ਲਾ ਵੀ ਝੋਟੀ ਵੇਖ ਕਿੱਥੇ ਪਈ, ਇਹਦੇ ਹੱਥ ਰੱਖੀ ਮਗਰ ਆ ਵੇਖ ਮੋਢੇ ਤੇ ਆਉਂਦੀ ਪਈ ਹਨਾ। ਕਰਮਾਂ ਵਾਲੀ ਬਹੁਤ ਉੱਚਾ ਲੰਮਾ ਕੱਦ ਆ ਸੱਜਣੋ। ਇੱਕ ਚਾਲੀ ਦੀ ਹਾਂ ਨਾ,
ਹਾਂਜੀ, ਇੱਕ ਚਾਲੀ ਦੀ ਵੀਰ ਜੀ, ਹਾਂ ਨਾ।
ਤੇ ਦੁੱਧ ਸੋਲਾਂ, ਇਹ ਮਗਰ ਨੀਲੀ ਦੀ ਕੱਟੀ।
ਸੋਲਾਂ, ਨੀਲੀ ਰਾਵੀ ਦੀ ਕੱਟੀ ਵੀਰ ਜੀ।
ਠੀਕ ਆ, ਓਕੇ ਰਿਪੋਰਟ ਹਨਾ। ਸਰੀਰ ਤੇ ਨਾੜਾਂ ਨੂੜਾਂ ਚੈੱਕ ਕਰੋ ਸੱਜਣੋ, ਕਿੰਨੀਆਂ ਗੁੰਦੀ ਪਈ ਆ ਪੂਰੀ। ਤੇ ਇਧਰੋਂ ਫੇਰ ਵਿਰਲ ਕਰ ਲਓ, ਕਿਉਂਕਿ ਵੱਡੀ ਝੋਟੀ ਵਿਖਾਈ ਆ, ਦੋਨੇ ਪਾਸਿਓਂ ਤੁਹਾਡੀ ਤਸੱਲੀ ਕਰਾ ਦਈਏ। ਤੇ ਗਾੜੀ ਵੀ ਚੰਗੀ ਹੋਊ
ਗਾੜੀ ਵੀਰ ਜੀ ਦੋ ਲੀਟਰ ਦੋ ਕਿਲੋ ਹੈਗੀ ਹੈ ਜੀ।
ਹਨਾ, ਖੁੱਲੀ ਹੋਊਗੀ।
ਹਾਂਜੀ, ਖੁੱਲੀ ਵੀਰ ਜੀ ਚਵਾਈ ਹੈ, ਬਹੁਤ ਵਧੀਆ ਰੂੰ ਵਰਗੀ ਚਵਾਈ ਲੱਗੀ ਹੈ ਜੀ ਫੁੱਲ।
ਵਾਹ ਬੋਲੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।